ਹਾਂ ਵੀ ਸੱਜਣੋ, ਗੱਲ ਇਹ ਆ, ਆਪਾਂ ਨਾ ਪਿੰਡ ਨਿਉਰ ਖੜੇ ਸੀਗੇ ਤੇ ਨਿਉਰ ਤਕਰੀਬਨ ਨਾ ਲੰਘਦੇ ਟੱਪਦੇ ਇੱਥੋਂ ਦੀ ਲੰਘ ਆਗਾ ਆਮ ਹੀ ਆਪਣਾ, ਤੇ ਤਕਰੀਬਨ ਗੱਲਬਾਤ ਦਾ ਪਤਾ ਲੱਗ ਜਾਂਦਾ। ਜਿਹੋ ਜਿਹੇ ਬੰਦਾ ਕੰਮ ਕਰਦਾ ਹੋਵੇ, ਉਹੋ ਜਿਹੀਆਂ ਗੱਲਾਂ ਧਿਆਨ 'ਚ ਰੱਖਣੀਆਂ ਜ਼ਰੂਰੀ ਵੀ ਆ ਤੇ ਰੱਖਣੀਆਂ ਪੈਂਦੀਆਂ ਵੀ ਆ। ਇੱਥੇ ਨਾ ਬਾਈ ਇੱਕ ਡਰਾਈਵਰ ਸੀ ਮਸ਼ੀਨ ਦਾ ਤੇ ਬਾਹਰ ਆਂਧਰਾ ਉਂਧਰਾ 'ਚ ਕਾਫੀ ਚੰਗਾ ਫੋਰਮੈਨ ਸੀ ਤੇ ਕੰਮਕਾਰ ਵਾਲਾ ਬੰਦਾ ਸੀ ਤੇ ਬਾਅਦ ਦੇ ਵਿੱਚ ਚੰਗੀ ਕਮਾਈ ਕਰਦਾ ਸੀਗਾ ਵਿਚਾਰਾ, ਆਪਦਾ ਘਰ-ਬਾਰ ਵਧੀਆ ਪਾਇਆ, ਬਾਲ ਬੱਚੇ ਵਧੀਆ ਪਾਲੇ। ਤੇ ਉਸ ਤੋਂ ਬਾਅਦ ਉਹਨੂੰ ਅਧਰੰਗ ਹੋ ਗਿਆ, ਬੋਲਣਾ ਵੀ ਬੰਦ ਹੋ ਗਿਆ ਉਹਦਾ ਵਿਚਾਰੇ ਦਾ, ਤੇ ਉਹ ਕਈ ਸਾਲਾਂ ਦਾ ਮੰਜੇ ਤੇ ਪਿਆ ਗਾ। ਕਿਉਂ ਅੱਜ ਕੱਲ ਇਲਾਜ ਕਰਾਉਣਾ ਤੁਹਾਨੂੰ ਹਰੇਕ ਨੂੰ ਪਤਾ ਹੀ ਆ ਵੀ ਮਹਿੰਗਾ, ਤੇ ਗਰੀਬ ਬੰਦੇ ਤਾਂ ਬਾਈ ਵੱਸੋਂ ਬਾਹਰ ਹੀ ਆ ਇਹ, ਜਿਹੜੇ ਇਲਾਜ ਲੂਜ ਆ ਗਰੀਬ ਬੰਦੇ ਦੇ ਵੱਸੋਂ ਬਾਹਰ ਆ। ਤੇ ਵਿਚਾਰੇ ਦੇ ਦੋ ਬੱਚੇ ਆ, ਉਹ ਕੰਮ ਧੰਦਾ ਕਰਦੇ ਆ, ਮਾੜਾ ਮੋਟਾ ਜਵਾਕ ਪਾਲੀ ਜਾਂਦੇ ਆ, ਇਹਦੀ ਵੀ ਦਵਾਈ ਬੂਟੀ ਲਿਆਉਂਦੇ ਆ ਤੇ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਵਾ। ਤੇ ਘਰ ਆ ਵਿਚਾਰੇ ਦਾ ਪੁਰਾਣਾ ਪਾਇਆ ਵਾ ਸੀਗਾ, ਉਹ ਡਾਟਾ ਡੂਟਾਂ ਖਰਾਬ ਹੋ ਕੇ ਉਹ ਡਿੱਗ ਪਈਆਂ। ਤੇ ਆ ਤੁਹਾਨੂੰ ਸਮਾਨ ਜਿਹੜਾ ਉਹ ਦਿਖਾ ਦਿੰਨੇ ਆ। ਇੱਧਰ ਵਿਚਾਰਿਆਂ ਦਾ ਬਰਾਂਡੇ 'ਚ ਆ ਟੀਨਾਂ ਥੱਲੇ ਰੱਖਿਆ ਵਾਗਾ। ਆ ਬਾਈ ਇੱਧਰ ਮਰਾ ਦੀ ਨਿਗਾਹ। ਤੇ ਆ ਜਿਹੜਾ ਸਮਾਨ ਸਾਰਾ ਆ ਇੱਥੇ ਹੀ ਇਹਨਾਂ ਦਾ ਰਹਿਣ ਸਹਿਣ ਆ, ਇੱਥੇ ਹੀ ਪੈਣ ਨੂੰ ਆ ਆਹ ਟੀਨਾਂ। ਤੇ ਆਹ ਦੇਖੋ ਸਰਦੀਆਂ ਦੀ ਰੁੱਤ ਆ ਤੇ ਤਕਰੀਬਨ ਆਪਾਂ ਜਿਹੜੇ ਆ ਵੇਖੋ ਬੈੱਡ ਬੁੱਡ ਵਧੀਆ, ਕਿਉਂ ਬੱਚੇ ਵਿਆਹੇ ਬੂਹੇ ਵਿਚਾਰੇ ਨੇ ਤੇ ਹੁਣ ਜਾਣੀ ਕਿ ਐਡਾ ਜਾਣੀ ਕਿ ਦੁੱਖਾਂ ਦੇ ਵਿੱਚ ਘਿਰਿਆ ਵਾ ਇਹ। ਤੇ ਆ ਜਿਵੇਂ ਆਪਾਂ ਨਾ ਆਮ ਪਸ਼ੂਆਂ ਵਾਲਾ ਬਣਾਇਆ ਹੁੰਦਾਗਾ, ਹੁਣ ਉਹਦੇ ਵਿੱਚ ਇਹਨਾਂ ਦਾ ਸਮਾਨ ਸਮੂਨ ਸਾਰਾ ਆਹ ਵੀ ਰੱਖਿਆ ਵਾ। ਆ ਤੁਹਾਨੂੰ ਦਿਖਾ ਦਿੰਨੇ ਆ। ਆ ਇੱਧਰ ਨਿਗਾਹ ਮਰਾ ਦੇ ਸਾਰੇ, ਸਾਰਾ ਤਕਰੀਬਨ ਰਹਿਣ ਬਸੇਰਾ ਹੀ ਇਹਨਾਂ ਦਾ ਇੱਥੇ ਬਣਾਇਆ ਹੋਇਆਗਾ। ਤੇ ਉਹ ਵਿਚਾਰੇ ਦੇ ਜਿਹੜੇ ਕਮਰੇ ਦੀ ਛੱਤ ਆ ਉਹ ਡਿੱਗ ਗਈ ਆ। ਤੇ ਆ ਇੱਧਰ ਲੈ ਆ ਬਾਈ, ਆ ਛੱਤ ਦਿਖਾ ਦੇ। ਤੇ ਆ ਦੇਖੋ, ਆ ਪੁਰਾਣਾ ਜਦੋਂ ਮਕਾਨ ਹੋ ਗਿਆ ਤੇ ਛੱਤ ਡਿੱਗ ਪਈ। ਛੱਤ ਡਿੱਗਣ ਦੇ ਕਾਰਨ ਤੇ ਹੁਣ ਉਹ ਸਮਾਨ ਆ ਜਿਹੜਾ ਉੱਥੇ ਰੱਖਿਆ ਹੋਇਆਗਾ। ਤੇ ਯਾਰ ਮਜਬੂਰੀ ਬਣ ਜਾਂਦੀ ਹੈ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਵੀ ਆਪਾਂ ਕਿਸੇ ਨੂੰ ਕਹੀਏ ਕਿਸੇ ਨੂੰ। ਚਲੋ ਆਪਾਂ ਗੱਲ ਐ ਆ ਵੀ ਬਾਹਰਲੇ ਲੋਕ ਆਪਣੇ ਐਨ ਆਰ ਆਈ ਵੀਰ ਆ ਜਿਹੜੇ, ਉਹ ਯਾਰ ਹਰ ਥਾਂ ਤੇ ਮਦਦ ਕਰਦੇ ਆ। ਕੋਈ ਹੜ੍ਹ ਆ ਗਿਆ, ਕੋਈ ਕੋਈ ਮਾਰ ਪੈ ਗਈ, ਤਕਰੀਬਨ ਉਹ ਮਦਦ ਨੂੰ ਪਹਿਲ ਦੇ ਆਧਾਰ ਤੇ ਖੜੇ ਹੁੰਦੇ ਆ। ਤੇ ਪਰ ਉਹਨਾਂ ਦਾ ਪੈਸਾ ਨਾ ਕਈ ਵਾਰੀ ਮਾੜੀਆਂ ਮੋਟੀਆਂ ਸੰਸਥਾ ਬਣਾ ਕੇ ਤੇ ਬੰਦੇ ਉਹਨਾਂ ਨੂੰ ਯੂਜ਼ ਕਰ ਜਾਂਦੇ ਆ।
ਤੇ ਤਕਰੀਬਨ ਤਕਰੀਬਨ ਆਪਾਂ ਜਿਹੜਾ ਸਹੀ ਪੁੰਨ ਧਰਮ ਦਾ ਕੰਮ ਆ, ਕਿਸੇ ਦੇ ਸਿਰ ਤੇ ਛੱਤ ਪਾ ਕੇ ਦੇਣੀ ਜਾਂ ਕਿਸੇ ਦੀ ਹਮਦਰਦੀ ਇਹ ਚੱਕਣੀ ਗਰੀਬ ਆਦਮੀ ਦੀ, ਕਿਉਂ ਮਜਬੂਰ ਬੰਦਾ ਹੁਣ ਇਹਦਾ ਵਿਚਾਰਾ ਪਿਆ, ਇਹਨੂੰ ਬੋਲ ਨਹੀਂ ਸਕਦਾ ਇਹ, ਨਾ ਇਹਨੂੰ ਬੋਲਿਆ ਜਾਂਦਾ। ਦਵਾਈ ਬੂਟੀ ਆ ਉਹ ਲਿਆ ਦਿੰਦੇ ਆ ਜਵਾਕ, ਕੰਮ ਧੰਦਾ ਕਰੀ ਜਾਂਦੇ ਆ, ਤੇ ਘਰ ਪਾਉਣ ਦੇ ਵਿੱਚ ਬਾਈ ਗੱਲ ਇਹ ਸਮੱਸਿਆ ਆਉਣ ਹੋਈ ਆ। ਤੇ ਵਿਚਾਰੇ ਆਹ ਹੁਣ ਆਪਦੇ ਟੀਨਾ ਟੂਨਾ ਥੱਲੇ ਟਾਈਮ ਪਾਸ ਕਰ ਰਹੇ ਆ। ਤੇ ਆਪਾਂ ਇਹਨਾਂ ਦਾ ਉੱਪਰ ਨਾ ਨੰਬਰ ਚਲਾਵਾਂਗੇ ਆਪਣਾ। ਬਹੁਤ ਦਾਨੀ ਜਿਹੜੇ ਆਪਣੇ ਲੋਕ ਆ, ਬਹੁਤ ਜ਼ਿਆਦੇ ਆਪਦਾ ਦਸਵਾਂ ਸੌ ਕੱਢਣ ਵਾਲੇ ਹੈਗੇ ਆ, ਤੇ ਉਹਨਾਂ ਨੂੰ ਆਪਣੀ ਬੇਨਤੀ ਆ ਵੀ ਇਸ ਭਰਾ ਦੀ, ਇਸ ਬਜ਼ੁਰਗ ਦੀ ਜ਼ਰੂਰ ਮਦਦ ਕਰੀ ਜਾਵੇ। ਕਿਉਂ ਇਹਨਾਂ ਦੀ ਕੋਈ ਬਾਹਲੀ ਵੱਡੀ ਡਿਮਾਂਡ ਨਹੀਂ ਕੋਈ। ਆਹ ਜਿਹੜੀਆਂ ਕਮਰਿਆਂ ਦੀਆਂ ਛੱਤਾਂ ਗਾ, ਇਹ ਉੱਚੇ ਹੋ ਕੇ ਕਮਰਿਆਂ ਦੀਆਂ ਛੱਤਾਂ ਬਦਲੀਆਂ ਜਾਣ ਤੇ ਆਪਦਾ ਸਮਾਨ ਇਹ ਧਰ ਕੇ, ਕਿਉਂ ਸਿਆਲ ਦੀਆਂ ਰਾਤਾਂ ਤੇ ਬੰਦਾ ਅੰਦਰ ਬਾੜ ਡਾ ਕੇ ਆਪਦਾ ਪੈ ਸਕਦਾ। ਤੇ ਭਰਾਵੋ, ਗੱਲ ਚੀਜ਼ ਆਪਣੇ ਵਾਸਤੇ ਇਹ ਕੁਝ ਵੀ ਨਹੀਂ ਹੁੰਦੀ, ਕਿਉਂ ਬਹੁਤ ਵੱਡੇ ਵੱਡੇ ਦਾਨੀ ਪਏ ਆ, ਤੇ ਆਪਣੇ ਭਾਅ ਦੀ ਤਾਂ ਇਹ ਗੱਲਾਂ ਛੋਟੀਆਂ ਹੀ ਹੁੰਦੀਆਂ ਜੇ ਕੋਈ ਦਾਨ ਕਰਨਾ ਜਿਹੜਾ ਬੰਦੇ ਨੇ ਜਾਂ ਕੋਈ ਆਪਦਾ ਦਸਵਾਂ ਸੌਂਦ ਕੱਢਣਾ, ਤੇ ਗਰੀਬ ਬੰਦੇ ਵਾਸਤੇ ਬਹੁਤ ਵੱਡਾ ਇਹ ਕੰਮ ਹੁੰਦਾ। ਤੇ ਇਹ ਉਪਰਾਲਾ ਆਪਾਂ ਸਾਰਿਆਂ ਨੇ ਰਲ ਮਿਲ ਕੇ, ਜਿੰਨੇ ਵੀ ਆਪਾਂ ਕੋਈ ਉਹਦੇ ਆਖਣ ਨੂੰ ਚੂਲੀ ਚੂਲੀ ਨਾਲ ਤਲ- ਆਪਣਾ ਤਲਾਅ ਭਰਨ ਵਾਲੀ ਗੱਲ ਹੋ ਜਾਂਦੀ ਆ, ਤੇ ਆਪਾਂ ਇਸ ਵੀਰ ਦੀ ਮਦਦ ਕਰਨੀ ਆ। ਤੇ ਜੇ ਕੋਈ ਭਰਾ ਮਦਦ ਕਰਨਾ ਚਾਹੁੰਦਾ ਤੇ ਲਾਜ਼ਮੀ ਇਹਦਾ ਆਪਾਂ ਨੰਬਰ ਚਲਾਵਾਂਗੇ, ਇਹਨਾਂ ਨਾਲ ਕੰਟੈਕਟ ਕਰ ਲਿਓ, ਪਰਿਵਾਰ ਦਾ ਵਾਈ ਵੈਰੀਫਾਈ ਕਰ ਲਿਓ ਇੱਥੇ ਵੀ ਪਰਿਵਾਰ ਕਿਹੋ ਜਿਹਾ ਪਰਿਵਾਰ ਆ, ਕਿੰਨਾ ਕੰਮ ਵਾਲਾ ਬੰਦਾ ਸੀ ਇਹ, ਸਾਰਾ ਤੁਸੀਂ ਜਾਣਕਾਰੀ ਲੈ ਕੇ ਤੇ ਇਹ ਪਰਿਵਾਰ ਦੀ ਆਪਾਂ ਮਦਦ ਕਰਨੀ ਆ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਆ ਤੁਹਾਨੂੰ ਬਾਈ ਤੋਂ ਬੋਲਿਆ ਨਹੀਂ ਜਾਂਦਾ, ਤੇ ਆਪਾਂ ਬਾਈ ਨਾਲ ਵੀ ਤੁਹਾਡੀ ਗੱਲ ਨਹੀਂ ਕਰਾ ਦਿੰਦੇ ਤੇ ਦਿਖਾਉਣੇ ਆ ਤੁਹਾਨੂੰ।
ਬਿੰਦਰ ਸਿੰਘ ਹੈ।
ਤੇ ਆਹ ਬਾਈ ਦਾ ਨਾਮ ਬਿੰਦਰ ਸਿੰਘ ਬਾਈ ਦਾ ਨਾਂ ਗਾ। ਤੇ ਆਹ ਦੇਖੋ, ਆਹ ਇਸ ਤਰ੍ਹਾਂ। ਬਾਈ, ਆਪਣਾ ਨਾਮ ਕੀ ਹੈਗਾ?
ਏ।
ਹੈ?
ਏ।
ਆ ਵੀ ਇਸ ਤਰ੍ਹਾਂ ਇਹ ਨਾ ਬਾਈ ਤੋਂ ਬੋਲਿਆ ਨਹੀਂ ਜਾਂਦਾ ਤੇ ਆ ਬ੍ਰੇਨ ਦਾ ਅਟੈਕ ਆਇਆ ਵਾ, ਤੇ ਵਿਚਾਰਾ ਇੱਕ ਮੰਜੇ ਤੇ ਹੀ ਪਿਆ ਗਾ ਬਸ, ਚੱਕ ਧਾਰੇ ਦੀ ਜਿਵੇਂ ਪਰਿਵਾਰ ਕਰ ਦਿੰਦਾ ਮਾੜੀ ਮੋਟੀ, ਕਿਉਂ ਇਸੇ 'ਚ ਹੀ ਉਲਝੇ ਵੇ ਆ।
ਏ।
ਕੰਮ ਧੰਦੇ ਦਾ ਭਰਾਵੋ ਗੱਲ ਇਹ ਜਦੋਂ ਘਰੇ ਮਰੀਜ਼ ਹੋਵੇ, ਮਾਂ ਪਿਓ ਬੈਠਾ ਹੋਵੇ, ਤੇ ਹਜੇ ਧੰਨ ਭਾਗ ਇਹਨਾਂ ਦੇ ਆ ਜਵਾਕਾਂ ਦੇ ਜਿਹੜਾ ਇਹਨਾਂ ਨੂੰ ਦਵਾਈ ਬੂਟੀ ਇਹਨੂੰ ਲਿਆ ਕੇ ਦੇਈ ਜਾਂਦੇ ਆ ਆਪਦਾ ਕੰਮ ਧੰਦਾ ਕਰਕੇ, ਤੇ ਨਹੀਂ ਬਹੁਤ ਮੁਸ਼ਕਲ ਹੁੰਦਾ ਇਹ ਗੱਲਾਂ ਦੇ ਵਿੱਚ। ਤੇ ਆਹ ਵੇਖੋ, ਬੋਲਿਆ ਵੀ ਨਹੀਂ ਜਾ ਸਕਦਾ ਇਹਨਾਂ ਤੋਂ। ਤੇ ਆਪਾਂ ਨੰਬਰ ਚਲਾਉਣੇ ਆ ਉੱਤੇ, ਤੇ ਲਾਜ਼ਮੀ ਆਪਦਾ ਕੰਟੈਕਟ ਕਰਕੇ ਬਾਈਆਂ ਨਾਲ ਤੇ ਇਹਨਾਂ ਦੀ ਮਦਦ ਵੱਧ ਤੋਂ ਵੱਧ ਕਰੀ ਜਾਵੇ। ਆਹੀ ਬੇਨਤੀਆਂ ਸੀ ਭਰਾਵੋ। ਹੋਰ ਤਾਂ ਇੱਥੇ ਵੀਡੀਓ ਤਾਂ ਆਪਾਂ ਬੇਸ਼ੱਕ ਅੱਧੇ ਘੰਟੇ ਦੀ ਕਰ ਲਈਏ, ਸਾਰੇ ਪਰਿਵਾਰ ਨੂੰ ਵੀ ਮੂਹਰੇ ਕਰ ਦਈਏ। ਛੋਟੇ ਛੋਟੇ ਬੱਚੇ ਆ, ਕਿਉਂ ਇਸ ਤਰ੍ਹਾਂ ਆ ਵੇਖੋ ਛੋਟੇ ਛੋਟੇ ਬੱਚੇ, ਇਹ ਵਿਚਾਰੇ ਐਂ ਠੰਡ ਦੇ ਵਿੱਚ ਇੱਥੇ ਟੀਨਾਂ ਥੱਲੇ ਪੈਂਦੇ ਹੈਗੇ। ਤੇ ਇਹ ਜ਼ਰੂਰ ਇਹਨਾਂ ਦੀ ਹਮਦਰਦੀ ਲਈ ਤੇ ਆ ਵੀਰ ਦੀ, ਤੇ ਇਹ ਬਹੁਤ ਚੰਗਾ ਫੋਰਮੈਨ ਸੀ, ਚੰਗਾ ਡਰਾਈਵਰ ਸੀ, ਚੰਗਾ ਕੰਮ ਵਾਲਾ ਬੰਦਾ ਸੀ। ਤੇ ਮਦਦ ਵੀ ਉਹੋ ਜਿਹੇ ਬੰਦੇ ਦੀ ਕਰਨੀ ਚਾਹੀਦੀ ਹੈ ਜਿਹਨੂੰ ਕੋਈ ਵਕਤ ਪੈ ਗਿਆ ਹੋਵੇ, ਕੋਈ ਕੁਦਰਤ ਦੀ ਮਾਰ ਆਈ ਵੀ ਇਹਦੇ ਤੇ। ਤੇ ਕੋਈ ਐ ਨਹੀਂ ਵੀ ਇਹ ਕੋਈ ਨਸ਼ੇ ਪੱਤਿਆਂ ਵਾਲਾ ਬੰਦਾ ਕੋਈ ਜਾਂ ਕੋਈ ਅਯਾਸੀ ਜਿਹਨੇ ਕੋਈ ਆਪਦਾ ਘਰ-ਬਾਰ ਬਹੁਤ ਵਧੀਆ ਬਣਾਇਆ ਸੀ ਆਪਦੇ ਸਮੇਂ ਦੇ ਵਿੱਚ, ਤੇ ਪਰ ਜੇ ਇਹ ਮਜਬੂਰ ਹੋਇਆ ਵਾ ਤੇ ਇਹ ਬਾਈ ਦਾ ਆਪਾਂ ਸਹਾਰਾ ਬਣਨਾਗਾ। ਤੇ ਨੰਬਰ ਆਪਾਂ ਚਲਾਵਾਂਗੇ ਉੱਤੇ, ਤੇ ਜਰੂਰ ਇੱਥੇ ਕੰਟੈਕਟ ਕਰਕੇ ਬਾਈ ਨਾਲ ਆਪਦਾ ਜਿਹੜਾ ਕੋਈ ਤਿਲ ਫੁੱਲ, ਕੋਈ ਸੌ, ਪੰਜਾਹ, ਪੰਜ ਸੌ, ਜਿੰਨਾ ਵੀ ਕੋਈ ਆਪਦਾ ਹਮਦਰਦੀ ਦੇ ਤੌਰ ਤੇ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਤੇ ਉਹ ਆਪਾਂ ਇਹਨਾਂ ਦੀ ਕਰ ਸਕੀਏ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਧੰਨਵਾਦ ਸਾਰਿਆਂ ਦਾ। ਮਿਲਦੇ ਆ ਕਿਸੇ ਹੋਰ ਵੀਡੀਓ 'ਚ।